ayushman scheme ਦੇ ਬਕਾਏ ਤੇ ਹਾਈ ਕੋਰਟ ਦਾ ਸਖਤ ਆਦੇਸ਼। ਸਿਹਤ ਵਿਭਾਗ ਦੇ ਮੁੱਖ ਸਕੱਤਰ ਸਮੇਤ ਸੀਨੀਅਰ ਅਧਿਕਾਰੀਆਂ ਦੀ ਸੈਲਰੀ ਅਟੈਚ ਕਰਨ ਦੇ ਹੁਕਮ। ਪੰਜਾਬ ਸਰਕਾਰ ਤੋਂ ਦੋ ਹਫ਼ਤੇ ਦੇ ਵਿੱਚ ਮੰਗਿਆ ਹਲਫਨਾਮਾ। ਸੋਲਾਂ ਅਕਤੂਬਰ ਨੂੰ ਅਗਲੀ ਸੁਣਵਾਈ। ਸੀਐਮ ਮਾਨ ਦੀ ਸਿਹਤ ਨੂੰ ਲੈ ਕੇ ਫੋਰਟਿਸ ਹਸਪਤਾਲ ਦੇ ਡਾਕਟਰਾਂ ਦਾ ਬਿਆਨ, ਸਿਹਤ 'ਚ ਜਲਦ ਹੋਏਗਾ ਸੁਧਾਰ। ਸੀਐਮ ਦੇ ਹਾਰਟ ਦੇ ਨਾਲ ਸੰਬੰਧਿਤ ਕੀਤੇ ਗਏ ਨੇ ਟੈਸਟ, ਰਿਪੋਰਟਾਂ ਦੇ ਆਧਾਰ ਤੇ ਲਿਆ ਜਾਏਗਾ ਅਗਲਾ ਫੈਸਲਾ। ਹਸਪਤਾਲ ਤੋਂ ਮੁੱਖ ਮੰਤਰੀ ਮਾਨ ਨੇ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਨਾਲ ਕੀਤੀ ਗੱਲਬਾਤ। ਕਿਹਾ, ਇਨਸਾਫ ਦਿਵਾਉਣ ਦੇ ਲਈ ਵਚਨਬੱਧ ਹੈ ਸੂਬਾ ਸਰਕਾਰ, ਵਿਅਕਤੀ ਜਾਂ ਅਥਾਰਟੀ ਦੀ ਧੱਕੇਸ਼ਾਹੀ ਨੂੰ ਨਹੀਂ ਕੀਤਾ ਜਾਏਗਾ ਬਰਦਾਸ਼ਤ। ਸੁਨੀਲ ਜਾਖੜ ਦੇ ਅਸਤੀਫੇ ਤੇ ਅਟਕਲਾਂ ਦਾ ਬਾਜ਼ਾਰ ਗਰਮ। ਬੀਜੇਪੀ ਨੇ ਅਸਤੀਫੇ ਦਾ ਕੀਤਾ ਖੰਡਨ, ਪਰ ਜਾਖੜ ਹੁਣ ਤੱਕ ਚੁੱਪ। ਕਾਂਗਰਸ ਬੋਲੀ, ਜਾਖੜ ਖੁਦ ਕਿਉਂ ਨਹੀਂ ਕਰਦੇ ਸਥਿਤੀ ਸਪਸ਼ਟ। ਹਰਿਆਣਾ ਦੇ ਚੋਣ ਪਿੜ ਦੇ ਵਿੱਚ ਭਾਜਪਾ ਹਾਈਕਮਾਨ ਨੇ ਝੋਕੀ ਪੂਰੀ ਤਾਕਤ। ਅੱਜ ਹਿਸਾਰ ਦੇ ਵਿੱਚ ਜਨ ਆਸ਼ੀਰਵਾਦ ਰੈਲੀ ਕਰਨਗੇ ਪ੍ਰਧਾਨ ਮੰਤਰੀ ਮੋਦੀ। ਤਾਂ ਫਰੀਦਾਬਾਦ, ਮਹਿੰਦਰਗੜ੍ਹ ਅਤੇ ਯਮੁਨਾਨਗਰ ਦੇ ਵਿੱਚ ਹੋਣਗੇ ਯੂਪੀ ਦੇ ਸੀਐਮ ਯੋਗੀ ਆਦਿੱਤਿਆਨਾਥ ਦੇ ਚੋਣ ਜਲਸੇ। ਕੈਥਲ ਦੇ ਵਿੱਚ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਦਾ ਕਿਸਾਨੀ ਅੰਦੋਲਨ ਨੂੰ ਲੈ ਕੇ ਵਿਵਾਦਿਤ ਬਿਆਨ। ਕਿਹਾ, ਪੰਜਾਬ ਦੇ ਕੁਝ ਲੋਕ ਕਿਸਾਨਾਂ ਦਾ ਮਖੌਟਾ ਪਾ ਕੇ ਆਏ, ਟਰੈਕਟਰ ਲੈ ਕੇ ਲਾਲ ਕਿਲੇ ਤੇ ਕੀਤੀ ਚੜ੍ਹਾਈ। ਪੰਚਾਇਤੀ ਚੋਣਾਂ ਨੂੰ ਲੈ ਕੇ ਅਕਾਲੀ ਦਲ ਦਾ ਇਲਜ਼ਾਮ। ਕਿਹਾ, ਪੰਚਾਇਤੀ ਚੋਣਾਂ 'ਚ ਵੱਡੇ ਪੱਧਰ ਤੇ ਹੋ ਰਹੀ ਹੈ ਧਾਂਦਲੀ, ਸਰਪੰਚਾਂ ਨੂੰ ਐਨਓਸੀ ਲੈਣ ਦੇ ਲਈ ਕੱਟਣੇ ਪੈ ਰਹੇ ਨੇ ਚੱਕਰ। ਐਸਜੀਪੀਸੀ ਦੀ ਮੌਜੂਦਾ ਅੰਤਰਿਮ ਕਮੇਟੀ ਦੀ ਅੱਜ ਹੋਏਗੀ ਆਖਰੀ ਬੈਠਕ। ਸ਼੍ਰੋਮਣੀ ਕਮੇਟੀ ਦੇ ਨਵੇਂ ਪ੍ਰਧਾਨ ਅਤੇ ਨਵੀਂ ਅੰਤਰਿਮ ਕਮੇਟੀ ਦੀ ਚੋਣ ਦੇ ਲਈ ਇਜਲਾਸ ਦੀ ਤਰੀਕ ਦਾ ਹੋ ਸਕਦਾ ਹੈ ਐਲਾਨ। ਜਗਤਾਰ ਸਿੰਘ ਹਵਾਰਾ ਦੀ ਪਟੀਸ਼ਨ ਤੇ ਸੁਪਰੀਮ ਕੋਰਟ ਨੇ ਕੇਂਦਰ, ਪੰਜਾਬ ਤੇ ਦਿੱਲੀ ਸਰਕਾਰ ਨੂੰ ਜਾਰੀ ਕੀਤਾ ਨੋਟਿਸ। ਜੇਲ੍ਹ ਸ਼ਿਫਟ ਨੂੰ ਲੈ ਕੇ ਮੰਗਿਆ ਰਿਕਾਰਡ। ਹਵਾਰਾ ਨੇ ਦਿੱਲੀ ਤੋਂ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤੇ ਜਾਣ ਦੀ ਕੀਤੀ ਹੈ ਮੰਗ। ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਈਡੀ ਦਾ ਵੱਡਾ ਐਕਸ਼ਨ। ਬਾਈ ਦਸ਼ਮਲਵ ਸੱਤ ਅੱਠ ਕਰੋੜ ਰੁਪਏ ਦੀ ਪ੍ਰਾਪਰਟੀ ਕੀਤੀ ਅਟੈਚ। ਟੈਂਡਰ ਘੋਟਾਲਾ ਮਾਮਲੇ 'ਚ ਕੀਤੀ ਕਾਰਵਾਈ। ਦਿੱਲੀ ਦੇ ਨਾਰਾਇਣ ਇਲਾਕੇ ਦੇ ਵਿੱਚ ਕਾਰ ਦੇ ਇੱਕ ਸ਼ੋਰੂਮ ਤੇ ਫਾਇਰਿੰਗ, ਵੀਹ ਰਾਉਂਡ ਤੋਂ ਵੱਧ ਚਲਾਈਆਂ ਗੋਲੀਆਂ। ਸ਼ੁਰੂਆਤੀ ਜਾਂਚ ਦੇ ਵਿੱਚ ਪੁਲਿਸ ਨੇ ਰੰਗਦਾਰੀ ਦਾ ਦੱਸਿਆ ਮਾਮਲਾ। ਪੰਜਾਬ ਦੇ ਵਿੱਚ ਅੱਜ ਮਨਾਈ ਜਾ ਰਹੀ ਸ਼ਹੀਦ ਭਗਤ ਸਿੰਘ ਦੀ ਜਯੰਤੀ। ਨਵਾਂ ਸ਼ਹਿਰ ਦੇ ਪਿੰਡ ਖਟਕੜ ਕਲਾਂ 'ਚ ਹੋਏਗਾ ਸਮਾਗਮ। ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਦੇਣਗੇ ਸ਼ਰਧਾਂਜਲੀ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਖੁਸ਼ੋ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲਾਂ ਆਯੁਸ਼ਮਾਨ ਸਕੀਮ ਤੋਂ। ਤਾਂ ਆਯੁਸ਼ਮਾਨ ਦੇ ਬਕਾਏ ਨੂੰ ਲੈ ਕੇ ਹਾਈ ਕੋਰਟ ਦਾ ਸਖਤ ਆਦੇਸ਼ ਆਇਆ ਹੈ। ਵੱਡੀ ਖਬਰ ਹੈ, ਦੱਸਦੀ ਕਿ ਸਿਹਤ ਵਿਭਾਗ ਦੇ ਅਧਿਕਾਰੀਆਂ ਦੀ ਸੈਲਰੀ ਅਟੈਚ ਕਰਨ ਦੇ ਹੁਕਮ ਦਿੱਤੇ ਗਏ ਨੇ। ਵਿਭਾਗ ਦੇ ਮੁੱਖ ਸਕੱਤਰ ਦੀ ਸੈਲਰੀ ਅਟੈਚ ਕਰਨ ਦੇ ਹੁਕਮ ਦਿੱਤੇ ਗਏ ਨੇ। ਸੀਨੀਅਰ ਅਧਿਕਾਰੀਆਂ ਦੀ ਵੀ ਸੈਲਰੀ ਜਿਹੜੀ ਹੈ ਉਸ ਨੂੰ ਅਟੈਚ ਕੀਤਾ ਜਾਏਗਾ। ਤਾਂ ਕੋਰਟ ਨੇ ਮੰਤਰੀਆਂ, ਵਿਧਾਇਕਾਂ ਦੇ ਸਰਕਾਰੀ ਖਰਚ ਦੀ ਡਿਟੇਲ ਮੰਗੀ ਹੈ।
ਔਰ ਅਧਿਕਾਰੀਆਂ ਤੇ ਹੋ ਰਹੇ ਸਰਕਾਰੀ ਖਰਚ ਦੀ ਵੀ ਜਾਣਕਾਰੀ ਮੰਗੀ ਗਈ ਹੈ। ਸਾਢੇ ਤਿੰਨ ਸਾਲ ਦੇ ਸਮੇਂ ਦੇ ਦੌਰਾਨ ਹੋਏ ਖਰਚੇ ਦੀ ਰਿਪੋਰਟ ਮੰਗੀ ਗਈ ਹੈ। ਕੇਂਦਰ ਦੇ ਵੱਲੋਂ ਜਾਰੀ ਕੀਤੇ ਗਏ ਸਾਢੇ ਤਿੰਨ ਸੌ ਕਰੋੜ ਦਾ ਵੀ ਹਿਸਾਬ ਜਿਹੜਾ ਹੈ ਉਹ ਮੰਗਿਆ ਗਿਆ ਹੈ। ਆਯੁਸ਼ਮਾਨ ਯੋਜਨਾ ਦੇ ਲਈ ਦੱਸੀਏ ਕਿ ਜਾਰੀ ਹੋਇਆ ਹੈ ਕਿ ਪੈਸਾ ਕਿੱਥੇ ਗਿਆ, ਹਾਈ ਕੋਰਟ ਨੇ ਪੁੱਛਿਆ ਹੈ। ਦੋ ਹਫ਼ਤਿਆਂ ਦੇ ਵਿੱਚ ਹਲਫਨਾਮਾ ਦਾਖਲ ਕਰੇ ਪੰਜਾਬ ਸਰਕਾਰ, ਹਾਈ ਕੋਰਟ ਨੇ ਕਿਹਾ। ਸੋਲਾਂ ਅਕਤੂਬਰ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਏਗੀ। ਜ਼ਿਕਰਯੋਗ ਹੈ ਕਿ ਪੰਜਾਬ ਦੇ ਨਿੱਜੀ ਨਿੱਜੀ ਹਸਪਤਾਲਾਂ ਨੇ ਬਕਾਇਆ ਜਾਰੀ ਨਾ ਹੋਣ ਕਾਰਨ ਆਯੁਸ਼ਮਾਨ ਯੋਜਨਾ ਦੇ ਤਹਿਤ ਇਲਾਜ ਕਰਨੇ ਬੰਦ ਕਰ ਦਿੱਤੇ ਨੇ, ਜਿਸ ਨੂੰ ਲੈ ਕੇ ਵਿਵਾਦ ਹੋਣ ਤੋਂ ਬਾਅਦ ਪ੍ਰਾਈਵੇਟ ਮੈਡੀਕਲ ਐਸੋਸੀਏਸ਼ਨ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਹੈ, ਜਿਸ ਤੇ ਕੋਰਟ ਨੇ ਇਹ ਹੁਕਮ ਜਾਰੀ ਕੀਤੇ ਨੇ। ਇਸ ਮਾਮਲੇ ਦੀ ਅਗਲੀ ਸੁਣਵਾਈ ਹੁਣ ਸੋਲਾਂ ਅਕਤੂਬਰ ਨੂੰ ਹੋਏਗੀ, ਯਾਨੀ ਕਿ ਮਾਮਲਾ ਛੋਟਾ ਨਹੀਂ ਰਿਹਾ, ਮਾਮਲਾ ਹੁਣ ਵੱਡਾ ਹੋ ਗਿਆ ਹੈ। ਜਿੱਥੇ ਅਧਿਕਾਰੀਆਂ ਦੀ ਸੈਲਰੀ ਅਟੈਚ ਕਰਨ ਦੇ ਹੁਕਮ ਨੇ, ਤਾਂ ਉੱਥੇ ਹੀ ਜਿਹੜੇ ਖਰਚੇ ਨੇ ਉਹ ਕਿੰਨੇ ਹੋ ਰਹੇ ਨੇ, ਇਸ ਨੂੰ ਲੈ ਕੇ ਸਾਰਾ ਹਿਸਾਬ ਕੋਰਟ ਨੇ ਮੰਗਿਆ ਹੈ। ਉਧਰ ਕੇਂਦਰੀ ਮੰਤਰੀ ਮਨੋਹਰ ਲਾਲ ਦਾ ਵਿਵਾਦਿਤ ਬਿਆਨ ਆਇਆ ਹੈ। ਕਿਸਾਨੀ ਅੰਦੋਲਨ ਨੂੰ ਲੈ ਕੇ ਫਿਰ ਤੋਂ ਮਨੋਹਰ ਲਾਲ ਬੋਲੇ ਨੇ। ਪੰਜਾਬ ਦੇ ਕੁਝ ਲੋਕ, ਉਹਨਾਂ ਕਿਹਾ ਹੈ ਕਿ ਕਿਸਾਨ ਦਾ ਮਖੌਟਾ ਪਾ ਕੇ ਆਏ ਨੇ ਤਾਂ ਟਰੈਕਟਰ ਲੈ ਕੇ ਲਾਲ ਕਿਲੇ ਤੇ ਚੜ੍ਹਾਈ ਕੀਤੀ ਹੈ, ਉਹਨਾਂ ਦਾ ਕਹਿਣਾ ਹੈ, ਔਰ ਕੇਂਦਰ ਤੇ ਹਰਿਆਣਾ ਸਰਕਾਰ ਨੂੰ ਅਸਥਿਰ ਕਰਨਾ ਚਾਹੁੰਦੇ ਨੇ। ਤਾਂ ਖੱਟਰ ਕੈਥਲ ਦੇ ਵਿੱਚ ਦੱਸੀਏ ਕਿ ਚੋਣ ਰੈਲੀ ਨੂੰ ਸੰਬੋਧਨ ਕਰ ਰਹੇ ਸਨ। ਇਸ ਤੋਂ ਪਹਿਲਾਂ ਵੀ ਦੋ ਦਫਾ ਮਨੋਹਰ ਲਾਲ ਦੇ ਵੱਲੋਂ ਅਜਿਹਾ ਹੀ ਬਿਲਕੁਲ ਬਿਆਨ ਦਿੱਤਾ ਗਿਆ ਹੈ, ਜਿਸ ਨੂੰ ਦੁਬਾਰਾ ਤੋਂ ਦੁਹਰਾਉਂਦੇ ਹੋਏ ਇਸ ਰੈਲੀ ਦੇ ਵਿੱਚ ਮਨੋਹਰ ਲਾਲ ਨਜ਼ਰ ਆਏ।
ये जो एक लबादा, एक मुखौटा पहन करके, किसानों का मुखौटा पहन करके पंजाब के कुछ लोगों ने चढ़ाई करने शुरू कर दी। हमने एक साल तक वो भी भुगता, भुगता कि नहीं भुगता? लेकिन उसके पीछे मंशा क्या थी? सरकार को अस्थिर किया जाए, कैसे सरकार को उखाड़ा जाए, हरियाणा सरकार को कैसे उखाड़ा जाए, केंद्र सरकार को कैसे उखाड़ा जाए। जो लबादा पहने हुए थे वो ट्रैक्टर लेकर के दिल्ली में घुस गए, लाल किले पर चढ़ गए। ये कौन सा मांग मंगवाने का तरीका है? मरने तक तो समझ में आता, लेकिन देश का आजादी का प्रतीक है लाल किला का तिरंगा, उसके ऊपर आप चढ़ रहे हो। ये किसान नहीं थे मित्रों। इस इलाके में मुझे इसलिए बताना पड़ रहा है, यहाँ बहुत लोग आपको इसका भ्रम पैदा करेंगे। हम लोग इस देशभक्त, राष्ट्रभक्त समाज के लोग हैं।
ਅੱਗੇ ਵਧਦੇ ਹਾਂ, ਉਧਰ ਸੀਐਮ ਮਾਨ ਦੀ ਸਿਹਤ ਬਾਰੇ ਫੋਰਟਿਸ ਹਸਪਤਾਲ ਦਾ ਬਿਆਨ ਆਇਆ ਹੈ। ਮੁੱਖ ਮੰਤਰੀ ਦੀ ਸਿਹਤ ਪੂਰੀ ਤਰ੍ਹਾਂ ਸਥਿਰ ਹੈ, ਉਹਨਾਂ ਨੇ ਕਿਹਾ ਹੈ। ਡਾਕਟਰ ਦੇ ਇਹ ਕਹਿਣਾ ਹੈ ਸੀਐਮ ਟ੍ਰੀਟਮੈਂਟ ਨੂੰ ਵਧੀਆ ਹੁੰਗਾਰਾ ਦੇ ਰਹੇ ਨੇ। ਉਹਨਾਂ ਵੀ ਕਿਹਾ ਉਮੀਦ ਹੈ ਕਿ ਉਹਨਾਂ ਦੀ ਸਿਹਤ ਜਲਦ ਠੀਕ ਹੋ ਜਾਏਗੀ, ਉਸ ਦੇ ਵਿੱਚ ਸੁਧਾਰ ਹੋਏਗਾ। ਤਾਂ ਸੀਐਮ ਦੇ ਹਾਰਟ ਦੇ ਨਾਲ ਸੰਬੰਧਿਤ ਟੈਸਟ ਕੀਤੇ ਗਏ ਨੇ, ਟੈਸਟਾਂ ਦੀ ਰਿਪੋਰਟ ਆਉਣੀ ਅਜੇ ਬਾਕੀ ਹੈ, ਤਾਂ ਰਿਪੋਰਟਾਂ ਦੇ ਆਧਾਰ ਤੇ ਹੀ ਅਗਲਾ ਫੈਸਲਾ ਹੋਏਗਾ, ਡਾਕਟਰਾਂ ਦਾ ਇਹ ਕਹਿਣਾ ਹੈ। ਸੋ ਦੱਸ ਦਈਏ ਕਿ ਸੀਐਮ ਦੀ ਪਲਮੋਨਰੀ ਆਰਟਰੀ ਦੇ ਵਿੱਚ ਦਬਾਅ ਵੱਧ ਸੀ, ਤਾਂ ਇਸ ਦੇ ਲਈ ਮੁੱਖ ਮੰਤਰੀ ਦੇ ਹਾਰਟ ਤੇ ਪ੍ਰੈਸ਼ਰ ਆ ਰਿਹਾ ਹੈ ਔਰ ਇਸ ਕਰਕੇ ਬਲੱਡ ਪ੍ਰੈਸ਼ਰ ਦੇ ਵਿੱਚ ਉਤਰਾਅ ਚੜ੍ਹਾਅ ਹੋ ਰਿਹਾ ਸੀ, ਜਿਸ ਨੂੰ ਲੈ ਕੇ ਟੈਸਟ ਕੀਤੇ ਗਏ ਨੇ ਔਰ ਟੈਸਟਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਰਿਪੋਰਟਸ ਆਉਣਗੀਆਂ, ਡਾਕਟਰਾਂ ਦਾ ਕਹਿਣਾ ਹੈ ਉਸ ਤੋਂ ਬਾਅਦ ਹੀ ਅਗਲਾ ਫੈਸਲਾ ਲਿਆ ਜਾਏਗਾ। ਤਾਂ ਸੀਐਮ ਮਾਨ ਨੇ ਵਿਦਿਆਰਥੀਆਂ ਦੇ ਨਾਲ ਉਧਰ ਗੱਲਬਾਤ ਕੀਤੀ ਹੈ। ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਭਰੋਸਾ ਦਿੱਤਾ ਗਿਆ ਹੈ, ਸੂਬਾ ਸਰਕਾਰ ਇਨਸਾਫ ਦਿਵਾਉਣ ਦੇ ਲਈ ਵਚਨਬੱਧ ਹੈ। ਸੀਐਮ ਦਾ ਇਹ ਕਹਿਣਾ ਹੈ ਕਿਸੇ ਕਾਰਨ ਵੀ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਏਗਾ, ਤਾਂ ਵਿਅਕਤੀ ਜਾਂ ਅਥਾਰਟੀ ਦੀ ਧੱਕੇਸ਼ਾਹੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਵਿਦਿਆਰਥੀਆਂ ਦੇ ਹਿੱਤਾਂ ਦੀ ਰਾਖੀ ਦੇ ਲਈ ਵਚਨਬੱਧ ਹਾਂ, ਇਹ ਸੀਐਮ Bhagwant Mann ਨੇ ਕਿਹਾ ਹੈ। ਹਸਪੀਟਲਾਈਜ਼ ਨੇ, ਪਰ ਇਸ ਦੇ ਬਾਵਜੂਦ ਉਹਨਾਂ ਨੇ ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ ਹੈ। ਲਗਾਤਾਰ ਧਰਨੇ ਤੇ ਦੱਸਦੇ ਕਿ ਵਿਦਿਆਰਥੀ ਬੈਠੇ ਹੋਏ ਨੇ ਔਰ ਅੱਜ ਸੱਤਵਾਂ ਦਿਨ ਹੋ ਚੁੱਕਿਆ ਹੈ। ਵਿਦਿਆਰਥਣਾਂ ਦੇ ਵੀਸੀ ਤੇ ਇਲਜ਼ਾਮ ਨੇ ਕਿ ਉਹਨਾਂ ਨੇ ਬਿਨਾਂ ਦੱਸੇ ਹੋਸਟਲ 'ਚ ਉਹ ਆਏ ਨੇ, ਕੱਪੜਿਆਂ ਨੂੰ ਲੈ ਕੇ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਨੇ। ਹਾਲਾਂਕਿ ਜ਼ਿਕਰਯੋਗ ਹੈ ਕਿ ਲਾਅ ਯੂਨੀਵਰਸਿਟੀ ਦਾ ਕੱਲ੍ਹ ਜਿਹੜਾ ਹੈ ਉਹ ਟਾਈਮ ਟੇਬਲ ਦੇ ਮੁਤਾਬਿਕ ਦਿਨ ਚੱਲਿਆ, ਯਾਨੀ ਕਿ ਕਲਾਸਾਂ ਲੱਗਣੀਆਂ ਸ਼ੁਰੂ ਹੋ ਗਈਆਂ ਸਨ, ਪਰ ਇਸ ਦੇ ਵਿਚਾਲੇ ਅੱਜ ਸੱਤਵਾਂ ਦਿਨ ਹੈ ਜਦੋਂ ਵਿਦਿਆਰਥਣਾਂ ਧਰਨੇ ਤੇ ਬੈਠੀਆਂ ਹੋਈਆਂ ਨੇ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੀ, ਜਿਨ੍ਹਾਂ ਦੇ ਅਸਤੀਫੇ ਦੀ ਚਰਚਾ ਤੇ ਪੰਜਾਬ ਭਾਜਪਾ ਨੇ ਬ੍ਰੇਕ ਲਗਾਈ ਹੈ। ਤਾਂ ਉਧਰ ਪੰਜਾਬ ਕਾਂਗਰਸ ਟਵੀਟ ਕਰਕੇ ਤੰਜ ਕੱਸ ਰਹੇ ਨੇ ਅਤੇ ਨਾਲ ਹੀ ਐਂਟਰੀ ਆਮ ਆਦਮੀ ਪਾਰਟੀ ਦੀ ਵੀ ਹੋ ਗਈ ਹੈ। ਇਹ ਰਿਪੋਰਟ।
ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਦੀ ਚਰਚਾ ਤੇ ਸਿਆਸੀ ਘਮਾਸਾਨ ਮਚਿਆ ਹੋਇਆ ਹੈ। ਅਸਤੀਫੇ ਦੀ ਚਰਚਾ ਉਦੋਂ ਉੱਠੀ ਜਦੋਂ ਕੁਝ ਮੀਡੀਆ ਰਿਪੋਰਟਾਂ 'ਚ ਦਾਅਵਾ ਕੀਤਾ ਗਿਆ ਕਿ ਪਾਰਟੀ ਤੋਂ ਨਾਰਾਜ਼ ਚੱਲ ਰਹੇ ਸੁਨੀਲ ਜਾਖੜ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ। ਇਸ ਅਫਵਾਹ ਨੂੰ ਉਦੋਂ ਹੋਰ ਹਵਾ ਮਿਲੀ ਜਦੋਂ ਜਾਖੜ ਨੇ ਇਸ ਦਾ ਖੰਡਨ ਨਹੀਂ ਕੀਤਾ, ਪਰ ਭਾਜਪਾ ਲੀਡਰਸ਼ਿਪ ਨੇ ਇਸ ਤੇ ਫੁੱਲ ਸਟਾਪ ਲਾਇਆ, ਅਸਤੀਫੇ ਦੀ ਖਬਰ ਦਾ ਖੰਡਨ ਕੀਤਾ ਤੇ ਉਹਨਾਂ ਦੀ ਨਾਰਾਜ਼ਗੀ ਦੀਆਂ ਖਬਰਾਂ ਨੂੰ ਬੇਬੁਨਿਆਦ ਦੱਸਿਆ।
ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਜੀ ਦੇ ਅਸਤੀਫੇ ਦੀ ਜਿਹੜੀਆਂ ਮੀਡੀਆ 'ਚ ਖਬਰਾਂ ਆ ਰਹੀਆਂ ਨੇ, ਇਹ ਟੋਟਲੀ ਨਿਰਾਧਾਰ ਨੇ, ਝੂਠੀਆਂ ਨੇ। ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਅੱਗੇ ਵਧ ਰਹੀ ਹੈ ਔਰ ਅਸੀਂ ਸਾਰੇ ਇੱਕ ਟੀਮ ਵਰਕ ਦੀ ਤਰ੍ਹਾਂ ਪੰਜਾਬ ਦੇ ਵਿੱਚ ਭਾਜਪਾ ਨੂੰ ਅੱਗੇ ਲਿਜਾਣ ਦਾ ਕੰਮ ਕਰ ਰਹੇ ਹਾਂ। ਇਸ ਤਰ੍ਹਾਂ ਦੀਆਂ ਖਬਰਾਂ ਵਿਰੋਧੀ ਧਿਰਾਂ ਵੱਲੋਂ, ਜਿਹੜੀਆਂ ਕਿ ਭਾਰਤੀ ਜਨਤਾ ਪਾਰਟੀ ਦੇ ਵਧਦੇ ਗ੍ਰਾਫ ਤੋਂ ਹਤਾਸ਼ ਨੇ, ਨਿਰਾਸ਼ ਨੇ, ਝੂਠੀਆਂ ਫੈਲਾਈਆਂ ਜਾ ਰਹੀਆਂ ਨੇ। ਮੈਂ ਇੱਕ ਵਾਰੀ ਫਿਰ ਸਪਸ਼ਟ ਕਰ ਦੇਣਾ ਚਾਹਨਾ ਕਿ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਕੋਈ ਅਸਤੀਫਾ ਨਹੀਂ ਦਿੱਤਾ। ਇਸ ਤਰ੍ਹਾਂ ਦੀਆਂ ਖਬਰਾਂ ਕੇਵਲ ਝੂਠੀਆਂ ਤੇ ਨਿਰਾਧਾਰ ਹੈਗੀਆਂ ਨੇ।
ਭਾਜਪਾ ਨੇ ਭਾਵੇਂ ਖੰਡਨ ਕੀਤਾ, ਪਰ ਅਸਤੀਫੇ ਨੂੰ ਲੈ ਕੇ ਪੰਜਾਬ ਕਾਂਗਰਸ ਤੇ ਭਾਜਪਾ ਵਿਚਾਲੇ ਟਵੀਟ ਵਾਰ ਛਿੜ ਗਈ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਅਸਤੀਫੇ ਦੀਆਂ ਚਰਚਾਵਾਂ ਤੇ ਤੰਜ ਕੀਤਾ ਤੇ ਕਿਹਾ ਕਿ "All the best, where next?" ਜਿਸ ਤੇ ਭਾਜਪਾ ਨੇ ਟਵੀਟ ਕੀਤਾ ਤੇ ਲਿਖਿਆ, "ਸੱਦੀ ਨਾ ਬੁਲਾਈ ਮੈਂ ਲਾੜੇ ਦੀ ਡੈਸ਼ ਡੈਸ਼। ਤੁਸੀਂ ਸਾਡੇ ਪ੍ਰਧਾਨ ਦੀ ਚਿੰਤਾ ਛੱਡੋ ਤੇ ਆਪਣੀ ਕੁਰਸੀ ਬਚਾਓ। ਖਬਰਾਂ ਤਾਂ ਤੁਹਾਡੀ ਪ੍ਰਧਾਨਗੀ ਜਾਣ ਦੀਆਂ ਵੀ ਜ਼ੋਰਾਂ ਤੇ ਨੇ, ਹੋਰ ਪਤਾ ਲੱਗੇ ਸਾਡੇ ਚੱਕਰ 'ਚ ਦਿੱਲੀ ਤੋਂ ਤੁਹਾਡੇ ਜਾਣ ਦੀ ਚਿੱਠੀ ਆ ਜਾਵੇ।" ਉਧਰ ਇਸ ਪੂਰੇ ਮਾਮਲੇ ਤੇ ਜਾਖੜ ਦੀ ਚੁੱਪੀ ਤੇ ਪੰਜਾਬ ਕਾਂਗਰਸ ਨੇ ਸਵਾਲ ਖੜੇ ਕੀਤੇ ਤੇ ਟਵੀਟ ਕਰਕੇ ਲਿਖਿਆ ਕਿ ਬੋਲੇ ਤਾਂ ਬੋਲੇ, ਉਹ ਬੋਲੇ ਜਿਹਦੇ ਅਸੀਂ ਭੇਤ ਖੋਲੇ। ਤੁਹਾਡੇ ਪ੍ਰਧਾਨ ਜੀ ਇਹ ਗੱਲ ਆਪ ਵੀ ਦੱਸ ਸਕਦੇ ਸਨ ਕਿ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਜਾਂ ਸਭ ਕੁਝ ਠੀਕ ਹੈ, ਪਰ ਨਹੀਂ, ਉਹ ਤਾਂ ਫੋਨ ਬੰਦ ਕਰਕੇ ਅਲੋਪ ਹੋ ਗਏ ਨੇ। ਇਸ ਮਾਮਲੇ 'ਚ ਆਮ ਆਦਮੀ ਪਾਰਟੀ ਨੇ ਵੀ ਐਂਟਰੀ ਕੀਤੀ। ਅਨੰਦਪੁਰ ਸਾਹਿਬ ਤੋਂ ਐਮਪੀ ਮਲਵਿੰਦਰ ਸਿੰਘ ਕੰਗ ਨੇ ਜਾਖੜ ਦੇ ਬਹਾਨੇ ਭਾਜਪਾ ਨੂੰ ਘੇਰਿਆ ਤੇ ਕਿਹਾ ਕਿ ਪੰਜਾਬ ਪੱਖੀ ਵਿਅਕਤੀ ਜ਼ਿਆਦਾ ਦੇਰ ਬੀਜੇਪੀ 'ਚ ਟਿਕ ਨਹੀਂ ਸਕਦਾ।
ਵੈਸੇ ਤੇ ਬੀਜੇਪੀ ਦਾ ਆਪਣਾ ਮਾਮਲਾ ਆ ਔਰ ਇਹਦੇ ਤੇ ਕੋਈ ਪੁਸ਼ਟੀ ਤੇ ਇਹਦੀ ਹੋਈ ਨਹੀਂ ਹੈ, ਲੇਕਿਨ ਮੈਨੂੰ ਜ਼ਰੂਰ ਇੰਨਾ ਪਤਾ ਹੈ ਕਿ ਬੀਜੇਪੀ 'ਚ ਬਹੁਤ ਦੇਰ ਤੱਕ ਜਿਹੜਾ ਵੀ ਕੋਈ ਪੰਜਾਬ ਪੱਖੀ ਹੋਊਗਾ ਬੰਦਾ ਟਿਕ ਨਹੀਂ ਸਕਦਾ। ਇੰਨਾ ਮੈਂ ਬੜਾ ਜ਼ਿੰਮੇਵਾਰੀ ਨਾਲ ਕਹਿ ਸਕਦਾ।
ਸੁਨੀਲ ਜਾਖੜ ਦੇ ਅਸਤੀਫੇ ਦੀ ਖਬਰ ਵਿਚਾਲੇ ਪੰਜਾਬ ਭਾਜਪਾ ਐਕਸ਼ਨ 'ਚ ਆਈ ਤੇ ਤੀਹ ਸਤੰਬਰ ਨੂੰ ਵੱਡੀ ਮੀਟਿੰਗ ਸੱਦ ਲਈ, ਜਿਸ 'ਚ ਪੰਜਾਬ ਬੀਜੇਪੀ ਦੇ ਇੰਚਾਰਜ ਵਿਜੇ ਰੂਪਾਨੀ ਸ਼ਾਮਿਲ ਹੋਣਗੇ। ਚੰਡੀਗੜ੍ਹ ਤੋਂ ਪੰਕਜ ਕਬਾਹੀ, News18 Punjab.
ਅੱਗੇ ਵਧਦੇ ਹਾਂ, ਦਿੱਲੀ ਦੇ ਵੱਲ ਰੁਖ ਕਰਾਂਗੇ ਤਾਂ ਰਾਜਧਾਨੀ ਦਿੱਲੀ ਗੋਲੀਆਂ ਦੇ ਨਾਲ ਦਹਿਲੀ ਹੈ। ਦਿੱਲੀ ਦੇ ਨਾਰਾਇਣ ਇਲਾਕੇ ਦੇ ਵਿੱਚ ਤਾਬੜਤੋੜ ਫਾਇਰਿੰਗ ਹੋਈ ਹੈ। ਦੱਸਦੀ ਕਿ ਕਾਰ ਦੇ ਸ਼ੋਰੂਮ ਤੇ ਵੀਹ ਰਾਉਂਡ ਗੋਲੀਆਂ ਚੱਲੀਆਂ ਨੇ। ਤਾਂ ਸ਼ੁਰੂਆਤੀ ਜਾਂਚ ਦੇ ਵਿੱਚ ਰੰਗਦਾਰੀ ਦਾ ਇਹ ਮਾਮਲਾ ਲੱਗ ਰਿਹਾ ਹੈ। ਪੁਲਿਸ ਦੇ ਮੁਤਾਬਿਕ ਤਾਂ ਫਾਇਰਿੰਗ ਕਰਨ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਗੈਂਗਸਟਰ। ਤਾਂ ਲਾਰੈਂਸ ਦੇ ਵਿਰੋਧੀ ਹਿਮਾਂਸ਼ੂ ਪਾਉ ਦਾ ਨਾਂ ਸਾਹਮਣੇ ਆ ਰਿਹਾ ਹੈ ਇਸ ਦੇ ਵਿੱਚ। ਔਰ ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਬਹੁਤ ਵਾਰ ਅਜਿਹੇ ਘਟਨਾਕ੍ਰਮ ਵਾਪਰ ਚੁੱਕੇ ਨੇ, ਕਿਉਂਕਿ ਜੇਕਰ ਗੈਂਗਵਾਰ ਦਾ ਜ਼ਿਕਰ ਕੀਤਾ ਜਾਵੇ ਤਾਂ ਪੰਜਾਬ, ਹਰਿਆਣਾ, ਦਿੱਲੀ ਔਰ ਰਾਜਸਥਾਨ ਇਹ ਖਾਸ ਤੌਰ ਤੇ ਚਾਰ ਸੂਬੇ ਨੇ ਜਿਸ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਤਾਂ ਫਿਲਹਾਲ ਪੁਲਿਸ ਕਹਿ ਰਹੀ ਹੈ ਕਿ ਗੈਂਗਸਟਰਵਾਦ ਦਾ ਇਹ ਮਾਮਲਾ ਲੱਗ ਰਿਹਾ ਹੈ। ਤਾਂ ਹੁਣ ਗੱਲ ਕਰਦੇ ਹਾਂ ਜਸਵੰਤ ਸਿੰਘ ਖਾਲੜਾ ਤੇ ਬਣੀ ਫਿਲਮ ਪੰਜਾਬ ਪਚਾਨਵੇਂ ਦੀ, ਜਿਸ ਤੇ ਸੈਂਸਰ ਬੋਰਡ ਦੇ ਵੱਲੋਂ ਕੱਟ ਲਗਾਏ ਜਾਣ ਦਾ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਅਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇਤਰਾਜ਼ ਜ਼ਾਹਿਰ ਕੀਤਾ।
ਜਸਵੰਤ ਸਿੰਘ ਖਾਲੜਾ ਤੇ ਬਣੀ ਦਿਲਜੀਤ ਦੋਸਾਂਝ ਦੀ ਫਿਲਮ ਦਾ ਮਾਮਲਾ ਗਰਮਾਇਆ ਹੋਇਆ ਹੈ। ਸੈਂਸਰ ਬੋਰਡ ਨੇ ਫਿਲਮ ਪੰਜਾਬ ਪਚਾਨਵੇਂ ਤੇ ਇੱਕ ਸੌ ਵੀਹ ਕੱਟ ਲਗਾਏ, ਜਿਸ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਇਤਰਾਜ਼ ਜਤਾਇਆ ਤੇ ਫਿਲਮ ਤੇ ਕੱਟ ਲੱਗਣ ਨੂੰ ਦੇਸ਼ ਦੇ ਵਿੱਚ ਸਿੱਖਾਂ ਦੇ ਨਾਲ ਨਾ ਇਨਸਾਫੀ ਦੱਸਿਆ ਤੇ ਕਿਹਾ ਕਿ ਜਸਵੰਤ ਸਿੰਘ ਖਾਲੜਾ ਇੱਕ ਹਕੀਕਤ ਹੈ, ਜਿਨ੍ਹਾਂ ਨੇ ਕੌਮ ਦੇ ਲਈ ਬਹੁਤ ਵੱਡਾ ਕਾਰਜ ਕੀਤਾ ਸੀ।
ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੇ ਕੌਮ ਦਾ ਬਹੁਤ ਵੱਡਾ ਕਾਰਜ ਉਸ ਵੇਲੇ ਕੀਤਾ, ਪੱਚੀ ਹਜ਼ਾਰ ਤੋਂ ਵੀ ਜ਼ਿਆਦਾ ਜਿਹੜੇ ਪੰਜਾਬ ਦੇ ਸਿੱਖ ਨੌਜਵਾਨ, ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਉਹਨਾਂ ਦੇ ਸੰਸਕਾਰ ਕੀਤੇ ਗਏ ਸਨ। ਉਹ ਸਾਰੇ ਜਿਹੜੇ ਅੰਕੜੇ ਸਨ, ਉਹ ਉਹਨਾਂ ਨੇ ਲੱਭ ਕੇ ਸਬੂਤਾਂ ਸਹਿਤ ਪੇਸ਼ ਕੀਤੇ ਗਏ ਔਰ ਪੰਥ ਦੋਖੀ ਸਰਕਾਰਾਂ ਵੱਲੋਂ ਉਹਨਾਂ ਨੂੰ ਵੀ ਖਤਮ ਕਰ ਦਿੱਤਾ ਗਿਆ। ਜੋ ਉਹਨਾਂ ਤੋਂ ਫਿਲਮ ਬਣੀ, ਉਹਦੇ ਵਿੱਚ ਸ਼ਾਇਦ ਜੋ ਪਤਾ ਲੱਗਾ ਕਿ ਇੱਕ ਸੌ ਪੱਚੀ ਤੋਂ ਜ਼ਿਆਦਾ ਕੱਟ ਜਿਹੜੇ ਸਨ ਉਹ ਲਾਏ ਗਏ ਨੇ ਔਰ ਇਹ ਸਿੱਖਾਂ ਦੇ ਨਾਲ ਇੱਕ ਬਹੁਤ ਵੱਡੀ ਹਿੰਦੁਸਤਾਨ ਦੇ ਵਿੱਚ ਨਾਇਨਸਾਫੀ ਹੈ।
ਉਧਰ ਫਿਲਮ ਤੇ ਲੱਗੇ ਕੱਟਾਂ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਇਤਰਾਜ਼ ਜਤਾਇਆ ਤੇ ਕਿਹਾ ਕਿ ਜਸਵੰਤ ਸਿੰਘ ਖਾਲੜਾ ਤੇ ਬਣੀ ਫਿਲਮ ਸੱਚੀ ਕਹਾਣੀ ਤੇ ਆਧਾਰਿਤ ਹੈ। ਕੱਟ ਲੱਗਣ ਦੇ ਨਾਲ ਫਿਲਮ ਦਾ ਵਜੂਦ ਹੀ ਖਤਮ ਹੋਣ ਦੀ ਗੱਲ ਕਰਕੇ ਉਹਨਾਂ ਕੇਂਦਰ ਸਰਕਾਰ ਨੂੰ ਵੀ ਨਿਸ਼ਾਨੇ ਤੇ ਲਿਆ।
ਪੰਜਾਬ ਦੀ ਤਰਾਸਦੀ ਆ ਜਿਹੜੀ ਸਾਰਿਆਂ ਵਿੱਚ ਛਪ ਚੁੱਕੀ ਆ, ਭਾਈ ਜਸਵੰਤ ਸਿੰਘ ਖਾਲੜਾ, ਜਿਹਨੇ ਪੱਚੀ ਹਜ਼ਾਰ ਅਨਆਇਡੈਂਟੀਫਾਈਡ ਡੈੱਡ ਬੋਡੀਜ਼ ਦਾ ਵੇਰਵਾ ਦਿੱਤਾ ਤੇ ਉਹਦਾ ਜਿਹੜਾ ਹਾਲ ਹੀ ਨਹੀਂ ਕੀਤਾ, ਉਹ ਵੀ ਸਾਨੂੰ ਸਾਰਿਆਂ ਨੂੰ ਪਤਾ। ਤੇ ਇਹ ਫਿਲਮ ਜਿਹੜੀ ਇਹ ਤੇ ਕੱਟ ਕਿਉਂ ਲਾਏ ਜਾ ਰਹੇ? ਤੁਸੀਂ ਮੇਰੇ ਤੋਂ ਜ਼ਿਆਦਾ ਭਲੀ ਭਾਂਤ ਜਾਣਦੇ ਆ ਕਿ ਪੰਜਾਬ ਦੀ ਅਸਲੀਅਤ ਕਦੇ ਵੀ ਇਸ ਦੇਸ਼ ਦੀ ਤੇ ਖਾਸ ਕਰਕੇ ਸੈਂਟਰ ਦੀ ਸਰਕਾਰ ਨੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ। ਤੇ ਮੈਂ ਸਮਝਦਾ ਉਹਦੇ ਚ ਸੀਨਾਂ ਤੇ ਕੱਟ ਲਾਈ ਜਾਂਦੇ ਆ ਤੇ ਫਿਲਮ ਦਾ ਵਜੂਦ ਹੀ ਖਤਮ ਹੋ ਜਾਂਦਾ। ਸੋ ਐਜ it is ਉਹ ਤਾਂ ਕਹਾਣੀ ਆ, ਕਹਾਣੀ ਕੀ ਜੋ ਵਾਪਰੀ ਆ।
ਧਾਰਮਿਕ ਦੇ ਨਾਲ-ਨਾਲ ਇਹ ਮਾਮਲਾ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਗੂੰਜਿਆ। ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਸੈਂਸਰ ਬੋਰਡ ਦੀ ਟੀਮ ਤੇ ਸਿਆਸਤ ਤੋਂ ਪ੍ਰਭਾਵਿਤ ਹੋਣ ਦੇ ਇਲਜ਼ਾਮ ਲਗਾਏ ਤੇ ਕਿਹਾ ਕਿ ਦਿਲਜੀਤ ਦੋਸਾਂਝ ਦਾ ਪੂਰੀ ਦੁਨੀਆ ਦੇ ਵਿੱਚ ਵੱਡਾ ਨਾਮ ਹੈ ਤੇ ਉਹਨਾਂ ਦੀ ਫਿਲਮ ਤੇ ਇੱਕ ਸੌ ਵੀਹ ਕੱਟ ਲਗਾਉਣਾ ਗਲਤ ਹੈ।
ਦੇਖੋ, ਇੱਕ ਗੱਲ ਬੜੀ ਕਲੀਅਰ ਹੈ, ਇਹ ਸੈਂਸਰ ਬੋਰਡ ਦੇ ਜਿਹੜੇ ਚੀਫ ਨੇ, ਇਹ ਗਵਰਨਮੈਂਟ ਆਫ ਇੰਡੀਆ he appoint ਕਰਦੀ ਹੈ ਔਰ ਕਿਤੇ ਨਾ ਕਿਤੇ ਪੋਲਿਟਿਕਸ ਤੋਂ ਪ੍ਰਭਾਵਿਤ ਰਹਿ ਰਹੇ। ਉਹਨਾਂ ਨੂੰ ਇਸ ਗੱਲ ਤੋਂ ਪ੍ਰਭਾਵਿਤ ਰਹਿਤ ਰਹਿਣਾ ਚਾਹੀਦਾ। ਜੋ ਕੱਟ ਜੋ ਪੰਜਾਬ ਦੀ ਅਸਲੀਅਤ ਵਿਖਾਵੇ, ਜੋ ਉਦੋਂ ਹਾਲਾਤ ਬਣੇ ਸਨ, ਉਹਨਾਂ ਤੇ ਤੁਸੀਂ ਇੰਨੇ ਕੱਟ ਲਾਓ, ਇਹ ਸਵਾਲ ਇੱਕ ਆਪ ਦੇ ਵਿੱਚ ਪੈਦਾ ਹੁੰਦਾ।
ਜ਼ਿਕਰਯੋਗ ਹੈ ਕਿ ਪੰਜਾਬ ਪਚਾਨਵੇਂ ਫਿਲਮ ਮਨੁੱਖੀ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਬਣੀ ਹੋਈ ਹੈ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਉੱਨੀ ਸੌ ਚੁਰਾਨਵੇਂ ਦੇ ਦੌਰਾਨ ਪੰਜਾਬ ਵਿਦਰੋਹ ਦੌਰਾਨ ਸਿੱਖ ਨੌਜਵਾਨਾਂ ਦੇ ਲਾਪਤਾ ਹੋਣ ਅਤੇ ਕਤਲ ਦੀ ਜਾਂਚ ਕੀਤੀ ਸੀ ਤੇ ਇਸ ਫਿਲਮ ਦੇ ਵਿੱਚ ਦਿਲਜੀਤ ਦੋਸਾਂਝ ਮੁੱਖ ਭੂਮਿਕਾ ਵਿੱਚ ਨੇ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, News18 Punjab.
ਹੁਣ ਗੱਲ ਕਰਾਂਗੇ ਪੰਚਾਇਤੀ ਚੋਣਾਂ ਦੀ। ਨਾਮਜ਼ਦਗੀ ਦਾ ਸਿਲਸਿਲਾ ਸ਼ੁਰੂ ਹੁੰਦੇ ਹੀ ਸਿਆਸਤ ਵੀ ਭਖ ਗਈ ਹੈ। ਅਕਾਲੀ ਦਲ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ ਸਵਾਲ ਚੁੱਕੇ ਨੇ ਅਤੇ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਧਾਂਦਲੀ ਦੇ ਇਲਜ਼ਾਮ ਲਗਾਏ ਨੇ ਤੇ ਪੂਰੇ ਮਾਮਲੇ ਦੀ ਜਾਂਚ ਦੀ ਮੰਗ ਵੀ ਕੀਤੀ ਹੈ।
ਪੰਚਾਇਤੀ ਚੋਣਾਂ ਦਾ ਐਲਾਨ ਹੁੰਦਿਆਂ ਹੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ। ਨਾਮਜ਼ਦਗੀਆਂ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ ਤੇ ਨਾਲ ਹੀ ਇਲਜ਼ਾਮਾਂ ਦੇ ਦੌਰ ਦਾ ਵੀ ਆਗਾਜ਼ ਹੋ ਗਿਆ। ਵਿਰੋਧੀ ਧਿਰਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੇ ਸਵਾਲ ਖੜੇ ਕਰ ਰਹੀਆਂ ਨੇ। ਅਕਾਲੀ ਦਲ ਨੇ ਇਲਜ਼ਾਮ ਲਾਇਆ ਕਿ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਧਾਂਦਲੀ ਕੀਤੀ ਜਾ ਰਹੀ ਹੈ। ਕਈ ਅਜਿਹੇ ਪਿੰਡ ਨੇ ਜਿੱਥੇ ਐਸਸੀ ਵੋਟਰ ਨਹੀਂ, ਉਸ ਪਿੰਡ ਨੂੰ ਵੀ ਦਲਿਤ ਸਰਪੰਚ ਦੇ ਲਈ ਰਾਖਵਾਂ ਕਰ ਦਿੱਤਾ ਗਿਆ। ਇਸ ਪੂਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ।
ਇੱਕ ਮੇਰੇ ਪਿੰਡ ਵਾਲੇ ਆ ਰਹੇ ਆ, ਪਿੰਡ ਹੈ ਸਾਡਾ ਬੱਲੋਵਾਲੀ, ਇਹ ਤਰਸਿੱਕੇ ਬਲਾਕ 'ਚ ਪੈਂਦਾ, ਇੱਕ ਵੀ ਐਸਸੀ ਵੋਟ ਨਹੀਂ ਉੱਥੇ, ਤੇ ਸਾਰਾ ਜਿਹੜਾ ਪਿੰਡ ਹੈ ਉਹ ਰਿਜ਼ਰਵ ਕਰਤਾ ਫॉर ਐਸਸੀ ਸਰਪੰਚੀ। ਜਿੱਥੇ ਐਸਸੀ ਵੋਟ ਹੀ ਨਹੀਂ ਤੇ ਐਸਸੀ ਰਿਜ਼ਰਵ ਕਰਤਾ, ਤੁਸੀਂ ਸਰਪੰਚੀ ਲਈ ਕਿੱਥੋਂ ਵੋਟ ਪੈਣੀ? ਤੁਸੀਂ ਹੈਰਾਨ ਹੋਵੋਗੇ ਕਿ ਪੰਚਾਇਤੀ ਰਾਜ ਇੰਸਟੀਟਿਊਸ਼ਨ ਦੀਆਂ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ, ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹਦੇ 'ਚ ਸਭ ਤੋਂ ਵੱਡੀ ਭੂਮਿਕਾ ਅਫਸਰ ਆਪ ਨਿਭਾ ਰਹੇ। ਤੁਸੀਂ ਅੱਜ ਚਲੇ ਜਾਓ।
ਉੱਥੇ ਫਰੀਦਕੋਟ ਦੇ ਵਿੱਚ ਹੀ ਪੰਚਾਇਤੀ ਚੋਣਾਂ ਨੂੰ ਲੈ ਕੇ ਅਕਾਲੀ ਦਲ ਨੇ ਸਵਾਲ ਚੁੱਕੇ ਨੇ। ਅਕਾਲੀ ਦਲ ਦਾ ਕਹਿਣਾ ਹੈ ਕਿ ਹਲੇ ਤੱਕ ਕਈ ਪਿੰਡਾਂ ਦੇ ਵਿੱਚ ਵੋਟਰ ਲਿਸਟ ਨਹੀਂ ਮਿਲੀਆਂ, ਵਾਰਡਾਂ ਦੇ ਰਿਜ਼ਰਵੇਸ਼ਨ ਦੀ ਲਿਸਟ ਵੀ ਨਹੀਂ ਮਿਲੀ ਤੇ ਨੋਮੀਨੇਸ਼ਨ ਦੇ ਵਿਚਾਲੇ ਬੀਡੀਓ ਕੁਰਸੀ ਤੇ ਮੌਜੂਦ ਨਹੀਂ ਨੇ।
ਅੱਜ ਸਤਾਈ ਤਰੀਕ ਨੋਮੀਨੇਸ਼ਨ ਫਾਈਲਿੰਗ ਦਾ ਕੰਮ ਸ਼ੁਰੂ ਹੈ, ਨੋਟੀਫਿਕੇਸ਼ਨ ਹੋ ਗਈ ਹੈ ਤੇ ਹਜੇ ਤੱਕ ਆ ਜਿਹੜੀਆਂ ਵੋਟਰ ਲਿਸਟਾਂ ਉਹ ਆਹ ਵੇਖ ਲਓ ਕਿਵੇਂ ਪਈਆਂ। ਕਿਸੇ ਪਿੰਡ ਵਾਲੇ ਨੂੰ ਵੋਟਰ ਲਿਸਟ ਨਹੀਂ ਮਿਲੀ ਹੁਣ ਤੱਕ। ਸਾਡੇ ਆਉਣ ਦਾ ਪਤਾ ਲੱਗਣ ਤੇ ਬੀਡੀਓ ਸਾਹਿਬ ਇੱਥੋਂ ਖਿਸਕ ਗਏ ਆ। ਪੰਚਾਇਤੀ ਰਾਜ ਦੀ ਇਲੈਕਸ਼ਨ ਵਾਸਤੇ, ਸਰਪੰਚੀਆਂ ਦੀ, ਮੈਂਬਰਾਂ ਦੀ ਇਲੈਕਸ਼ਨ ਵਾਸਤੇ ਉਹ ਅਫਸਰ ਦਫ਼ਤਰ 'ਚ ਮੌਜੂਦ ਨਹੀਂ ਹੈ।
ਜ਼ਿਕਰਯੋਗ ਹੈ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਨਾਮਜ਼ਦਗੀਆਂ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ ਤੇ ਪੰਦਰਾਂ ਅਕਤੂਬਰ ਨੂੰ VOTING ਹੋਵੇਗੀ ਤੇ ਉਸੇ ਦਿਨ ਹੀ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਵੇਗਾ। ਆਖਰ ਪੰਚ ਸਰਪੰਚ ਦੇ ਉਮੀਦਵਾਰਾਂ ਦੇ ਲਈ ਸ਼ਰਤਾਂ ਕੀ ਨੇ, ਤੁਹਾਨੂੰ ਇਸ ਤੋਂ ਵੀ ਵਿਸਥਾਰ ਦੇ ਨਾਲ ਵਾਕਿਫ ਕਰਵਾਉਂਦੇ ਹਾਂ। ਉਮੀਦਵਾਰ ਦੇ ਵੱਲੋਂ ਚੁੱਲ੍ਹਾ ਟੈਕਸ ਭਰਿਆ ਹੋਵੇ, ਪੰਚਾਇਤੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਨਾ ਹੋਵੇ, ਉਮੀਦਵਾਰ ਕਿਸੇ ਅਦਾਰੇ ਦਾ ਡਿਫਾਲਟਰ ਨਾ ਹੋਵੇ, ਬਿਜਲੀ ਬਿੱਲ ਦਾ ਬਕਾਇਆ ਨਾ ਹੋਵੇ, ਪਾਣੀ ਬਿੱਲ ਦਾ ਵੀ ਬਕਾਇਆ ਨਾ ਹੋਵੇ, ਪੰਚਾਇਤ ਦਾ ਕੋਈ ਵੀ ਬਕਾਇਆ ਨਾ ਹੋਵੇ, ਕਿਸੇ ਕੇਸ ਦੇ ਵਿੱਚ ਸਜ਼ਾ ਯਾਫਤਾ ਨਾ ਹੋਵੇ। ਉੱਥੇ ਸਰਕਾਰੀ ਮੁਲਾਜ਼ਮ ਸਰਕਾਰ ਦੀ ਮਨਜ਼ੂਰੀ ਤੇ ਚੋਣ ਲੜ ਸਕਦਾ ਹੈ।
ਹੁਣ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਚੁੱਲ੍ਹਾ ਟੈਕਸ ਕੀ ਹੁੰਦਾ ਹੈ। ਚੁੱਲ੍ਹਾ ਟੈਕਸ ਨੂੰ ਸ਼ਹਿਰਾਂ ਦੇ ਵਿੱਚ ਹਾਊਸ ਟੈਕਸ ਕਿਹਾ ਜਾਂਦਾ ਹੈ, ਜਦਕਿ ਪਿੰਡਾਂ ਦੇ ਵਿੱਚ ਚੁੱਲ੍ਹਾ ਟੈਕਸ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇੱਕੀ ਰੁਪਏ ਪ੍ਰਤੀ ਸਾਲ ਜਨਰਲ ਵਰਗ ਦੇ ਲਈ ਚੁੱਲ੍ਹਾ ਟੈਕਸ ਹੁੰਦਾ, ਜਦਕਿ ਪੰਦਰਾਂ ਰੁਪਏ ਰਾਖਵੀਂ ਸੀਟ ਦੇ ਲਈ ਹੁੰਦਾ ਹੈ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ ਤੇ ਫਰੀਦਕੋਟ ਤੋਂ ਦੇਵਾਨੰਦ, News18 Punjab.
ਤਾਂ ਇੱਕ ਪਾਸੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ, ਉੱਥੇ ਹੀ ਫਾਜ਼ਿਲਕਾ ਹਲਕੇ ਦੇ ਦੋ ਪਿੰਡਾਂ ਦੀਆਂ ਪੰਚਾਇਤੀ ਚੋਣਾਂ ਮੁਲਤਵੀ ਕਰ ਦਿੱਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਸਥਾਨਕ ਲੋਕਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਤਾਂ ਦੋ ਪਿੰਡ ਨੇ ਅਜਿਹੇ ਜਿੱਥੇ ਪੰਚਾਇਤੀ ਚੋਣਾਂ ਨੂੰ ਪੋਸਟਪੋਨ ਕੀਤਾ ਗਿਆ ਹੈ।
ਇਹ ਫਰਿਆਦ ਲੈ ਕੇ ਅੱਜ ਸਾਡੇ ਹਲਕਾ ਵਿਧਾਇਕ ਨਰਿੰਦਰ ਸਿੰਘ ਅ, ਸਮਣਾ ਜੀ ਐਮਐਲਏ ਫਾਜ਼ਿਲਕਾ ਕੋਲ ਵੀ ਆਏ ਆ ਔਰ ਡੀਸੀ ਸਾਹਿਬ ਨਾਲ ਵੀ ਅਸੀਂ ਮਿਲਣ ਦੀ ਕੋਸ਼ਿਸ਼ ਕਰਨੀ ਹੈ ਕਿ ਲਾਧੂਕਾ ਪਿੰਡ ਦੇ ਵਿੱਚੋਂ ਇੱਕ ਨਵਾਂ ਪਿੰਡ ਬਣਾਉਣਾ ਸੀਗਾ ਅਚੜਕੀ, ਜਿਹਨੂੰ ਨਾਂ ਦਿੱਤਾ ਗਿਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਕੋਰਟ ਦੇ ਥਰੂ ਉਹ ਪਿੰਡ ਦੀ ਵੰਡ ਹੋ ਗਈ ਹੈ। ਤਾਂ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਅਪ ਟੂ ਕੋਈ ਲਗਭਗ ਪੰਜ ਸਾਲ ਦਾ ਸਮਾਂ ਕਿ ਛੇ ਸਾਲ ਦਾ ਸਮਾਂ ਬੀਤ ਗਿਆ ਹੈ। ਤਾਂ ਸਾਨੂੰ ਇਹ ਪਤਾ ਲੱਗਿਆ ਆ, ਕੁਝ ਮੋਬਾਈਲਾਂ ਦੇ ਵਿੱਚ ਲਿਸਟਾਂ ਵੀ ਆਈਆਂ ਕਿ ਨਵੇਂ ਪਿੰਡ ਅਚੜਕੇ ਦੀ ਤੇ ਲਾਧੂਕਾ ਪਿੰਡ ਦੀ ਜਿਹੜੀ ਹੈ ਉਹ ਵਾਰਡਬੰਦੀ ਨਹੀਂ ਹੋਈ। ਵਾਰਡਬੰਦੀ ਨਾ ਹੋਣ ਦੇ ਕਾਰਨ ਅਸੀਂ ਤੁਹਾਡਾ ਇਲੈਕਸ਼ਨ ਜਿਹੜਾ ਉਹ ਰੱਦ ਕਰ ਰਹੇ ਹਾਂ। ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੇ ਪਿੰਡ ਦਾ ਇਲੈਕਸ਼ਨ ਜਿਹੜਾ ਹੈ ਉਹ ਰੱਦ ਨਾ ਕਰਾਇਆ ਜਾਵੇ। ਡੀਸੀ ਸਾਹਿਬ ਨੂੰ ਜਾਂ ਇਸ ਤੋਂ ਉੱਪਰਲੇ ਪ੍ਰਸ਼ਾਸਨ ਨਾਲ ਉਹ ਗੱਲਬਾਤ ਕਰਕੇ ਸਾਡੇ ਲਾਧੂਕਾ ਦਾ ਇਲੈਕਸ਼ਨ ਕਰਾ ਕੇ ਆ ਜਿਹੜੀ ਪੰਦਰਾਂ ਤਰੀਕ ਨੂੰ ਇਲੈਕਸ਼ਨ ਹੋਣਾ ਹੈ, ਉਹ ਸਾਡਾ ਇਲੈਕਸ਼ਨ ਕਰਾਇਆ ਜਾ। ਅਸੀਂ ਇਹ ਅੱਜ ਮੰਗ ਲੈ ਕੇ ਆਏ ਹਾਂ। ਪਰ ਸਾਡੇ ਪਿੰਡ ਦੇ ਵਿੱਚ ਸਾਰੇ ਦੇ ਵਿੱਚ ਇਸ ਗੱਲ ਦੀ ਬੜੀ ਨਮੋਸ਼ੀ ਹੈ, ਹੈਰਾਨੀ ਹੈ ਕਿ ਜਦੋਂ ਅਸੀਂ ਸਾਰੀ ਤਿਆਰੀ ਕਰਨ ਲੱਗੇ ਤਾਂ ਸਾਨੂੰ ਸੰਦੇਸ਼ਾ ਮਿਲਿਆ ਕਿ ਤੁਹਾਡੇ ਪਿੰਡ ਦਾ ਇਲੈਕਸ਼ਨ ਜਿਹੜਾ ਉਹ ਨਹੀਂ ਹੋਣਾ।
ਡੀਸੀ ਫਾਜ਼ਿਲਕਾ ਨੇ ਜਿਹੜੇ ਸਾਡੇ ਸਾਰੇ ਪਿੰਡ ਵਾਸੀਆਂ ਦੇ ਨਾਲ ਅਸੀਂ ਉੱਥੇ ਆਏ ਸੀ ਔਰ ਡੀਡੀਪੀਓ ਸਾਹਿਬ ਉੱਥੇ ਸੀਗੇ, ਤਾਂ ਉੱਥੇ ਇਹੀ ਹੈ ਕਿ ਜਿਹੜਾ ਇਲੈਕਸ਼ਨ ਹੁਣ ਹੋਣ ਜਾ ਰਿਹਾ ਪੰਚਾਇਤ ਦਾ, ਇਹ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਇਹਨਾਂ ਦੋਨਾਂ ਪਿੰਡਾਂ ਦੀ ਜਿਹੜੀ ਨਵੀਂ ਵਾਰਡਬੰਦੀ ਦੀ ਨੋਟੀਫਿਕੇਸ਼ਨ, ਜਿੱਦਾਂ ਕਿ ਡੀਡੀਪੀਓ ਸਾਹਿਬ ਨੇ ਦੱਸਿਆ ਕਿ ਇਹਨਾਂ ਦੇ ਡਿਪਾਰਟਮੈਂਟ ਵੱਲੋਂ ਦੁਬਾਰਾ ਜਿਹੜੀ ਨਵੀਂ ਨੋਟੀਫਿਕੇਸ਼ਨ ਵਾਰਡਬੰਦੀ ਦੀ ਉਹ ਕੀਤੀ ਜਾਊਗੀ। ਉਸ ਤੋਂ ਬਾਅਦ ਜਿਹੜਾ ਇਹ ਇਲੈਕਸ਼ਨ ਦਾ ਪ੍ਰੋਸੈਸ ਹੈ ਦੁਬਾਰਾ ਸ਼ੁਰੂ ਹੋਊਗਾ। ਫਿਰ ਦੁਬਾਰਾ ਤੋਂ ਜਿਹੜਾ ਕਹਿ ਦਈਏ ਇਸ ਵਾਰੀ ਇਲੈਕਸ਼ਨ ਨਹੀਂ ਹੋ ਰਿਹਾ, ਇਹ ਇਲੈਕਸ਼ਨ ਥੋੜਾ ਜਿਹਾ ਲੇਟ ਹੋਏਗਾ।
ਉਧਰ ਅਰਵਿੰਦ ਕੇਜਰੀਵਾਲ ਦਾ ਬੀਜੇਪੀ ਆਰਐਸਐਸ ਤੇ ਫਿਰ ਤੋਂ ਨਿਸ਼ਾਨਾ ਸਾਹਮਣੇ ਆਇਆ ਹੈ। ਪੀਐਮ ਨੇ ਜਿਸ ਨੂੰ ਭ੍ਰਿਸ਼ਟ ਕਿਹਾ, ਉਸ ਨੂੰ ਵੀ ਅਹੁਦਾ ਦਿੱਤਾ। ਉਹਨਾਂ ਨੇ ਕਿਹਾ, ਦੂਜੀਆਂ ਪਾਰਟੀਆਂ ਦੇ ਵਿੱਚ ਭੰਨਤੋੜ ਕਰਕੇ ਲੀਡਰ ਬੀਜੇਪੀ ਦੇ ਵਿੱਚ ਲਿਆਂਦੇ ਗਏ, ਬਾਹਰੋਂ ਆਏ ਲੀਡਰਾਂ ਲੀਡਰ ਜਿਹੜੇ ਆਰਐਸਐਸ ਵਰਕਰਾਂ ਦੇ ਤੇ ਹਾਵੀ ਨੇ, ਤਾਂ ਆਰਐਸਐਸ ਦੇ ਵਰਕਰ ਤਾਂ ਦਰੀਆਂ ਵਿਛਾਉਣ ਜੋਗੇ ਰਹਿ ਗਏ। ਅਰਵਿੰਦ ਕੇਜਰੀਵਾਲ ਦਾ ਕਹਿਣਾ ਹੈ। ਤਾਂ ਮੋਦੀ ਸਰਕਾਰ ਨੇ ਤੇਰਾਂ ਸੂਬਾ ਸਰਕਾਰਾਂ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ, ਦਸ ਸਰਕਾਰਾਂ ਤੋੜਨ ਦੇ ਵਿੱਚ ਬੀਜੇਪੀ ਸਫਲ ਵੀ ਰਹੀ ਹੈ।
सत्ताईस जून दो हज़ार तेईस को प्रधानमंत्री जी ने कहा कि अजीत पवार पे सत्तर हजार करोड़ रुपए के घोटाले का आरोप है, हम इनको जेल भेजेंगे। सत्ताईस जून दो हज़ार तेईस और पांच दिन के बाद दो जुलाई को उनकी अपने उनको अपनी सरकार में शामिल करके उनको उप मुख्यमंत्री बना दिया। मैं इनसे पूछना चाहता हूं, कुछ शर्म आती है? चलो हम तो सारे के सारे खराब हैं, पर आपका प्रधानमंत्री सत्ताईस जून को जिस आदमी पे सत्तर हजार करोड़ रुपए के भ्रष्टाचार का आरोप लगाता है और पांच दिन के बाद दो जुलाई को उसको अपना उप मुख्यमंत्री बना लेता है, क्या मुंह दिखाते हो यार जब अपनी गली में अपने घर जाते हो आप लोग? पूरी दुनिया को क्या मुंह दिखाओगे कि ऐसे ऐसी पार्टी में आप लोग हो। और मैं आरएसएस वालों के ऊपर ज्यादा दया आती है, उन्होंने कईयों ने अपनी जिंदगी आरएसएस के लिए दे दी और अब उनका एक ही, उनको अब टिकट नहीं मिलती। कांग्रेस वालों को इसको उसको ला ला के टिकटें देते हैं, उनका काम दरी बिछाने का रह गया बस। कभी कांग्रेसियों के लिए दरी बिछाते हैं, कभी एनसीपी वालों के लिए दरी बिछाते हैं, कभी शिवसेना वालों के लिए दरी बिछाते हैं। आरएसएस के कार्यकर्ताओं का काम अब केवल दरी बिछाने का रह गया, कभी इस नेता के लिए दरी, क्यों उनको टिकटें मिलती नहीं मिलती उनको। इसके अलावा इन्होंने कई सरकारों की चोरियां की, टॉपल किया, सरकारों को उखाड़ के फेंका। मार्च दो हज़ार सोलह से लेके मार्च दो हज़ार चौबीस तक प्रधानमंत्री मोदी जी ने तेरह राज्य सरकारों को पंद्रह बार गिराने की कोशिश की और उसमें से दस सरकारों को गिराने में सफल हो गए। ये सरकारें नहीं गिराई, ये सरकारों की चोरी की है। ईडी और सीबीआई को भेज के, उनको धमकी देके, उनको लालच देके, पैसे से खरीद के उनकी सरकारों की चोरी की है इन लोगों ने। ये कोई मामूली वो नहीं है कि सरकारें गिरा दी।
ਉਧਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਬੀਜੇਪੀ ਤੇ ਬੋਲੇ ਹਮਲੇ ਤੇ ਦਿੱਲੀ ਬੀਜੇਪੀ ਦੇ ਪ੍ਰਧਾਨ ਵੀਰੇਂਦਰ ਸਚਦੇਵਾ ਨੇ ਪਲਟਵਾਰ ਕੀਤਾ ਹੈ। ਸਚਦੇਵਾ ਨੇ ਕਿਹਾ ਹੈ ਕਿ ਕੇਜਰੀਵਾਲ ਭਾਸ਼ਾ ਦੀ ਮਰਿਆਦਾ ਭੁੱਲ ਗਏ ਨੇ ਤੇ ਇਸ ਲਈ ਅੰਨਾ ਹਜ਼ਾਰੇ ਨੂੰ ਚਿੱਠੀ ਲਿਖ ਕੇ ਪੁੱਛਣਗੇ ਕਿ ਕੇਜਰੀਵਾਲ ਨੂੰ ਉਹਨਾਂ ਨੇ ਹੀ ਉਹਨਾਂ ਨੇ ਕੀ ਸੰਸਕਾਰ ਦਿੱਤੇ ਨੇ।
अरविंद केजरीवाल, आप पहले भी सड़क छाप भाषा बोलते थे, लेकिन अब आपकी भाषा में जो पांच महीने आपने हवालात में गुजारे हैं, उस संगत का असर दिखाई देता है।
विधानसभा सत्र को आप इसलिए चुनते हैं बोलने के लिए क्योंकि आपको पता है कि वहां आप कानूनी बाध्यताओं से दूर हैं। जिस तरह की भाषा का उपयोग आप कर रहे हैं वो आपके संस्कार दिखाता है। आपकी हार और हताशा ने आपका मानसिक संतुलन खराब कर दिया है। तो मालूम है कि दिल्ली की जनता आपको ठुकराएगी, दिल्ली की जनता आपको भगाएगी, दिल्ली की जनता आपके भ्रष्टाचार से तंग आ चुकी है और दिल्ली की जनता आपको सही जवाब देना जानती है। लेकिन आज मेरे मन में एक जिज्ञासा जरूर है और मैं अन्ना हजारे जी को पत्र भी लिखूंगा कि आदरणीय अन्ना जी, आपकी शिक्षा, आपके संस्कार में कहाँ कमी रह गई जो ऐसा आदमी जिसने आपको ठगा, पूरी दिल्ली को ठगा, अब देश को भी ठगने की कोशिश कर रहा है, ये आपकी छत्र छाया में कैसे पल गया।
ਉਧਰ ਸਾਬਕਾ ਮੰਤਰੀ ਆਸ਼ੂ ਦੇ ਖਿਲਾਫ ਈਡੀ ਨੇ ਵੱਡਾ ਐਕਸ਼ਨ ਕੀਤਾ ਹੈ। ਭਾਰਤ ਭੂਸ਼ਣ ਆਸ਼ੂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ। ਤਾਂ ਬਾਈ ਦਸ਼ਮਲਵ ਸੱਤ ਅੱਠ ਕਰੋੜ ਦੀ ਪ੍ਰਾਪਰਟੀ ਅਟੈਚ ਕੀਤੀ ਹੈ, ਯਾਨੀ ਕਿ ਲਗਭਗ ਤੇਈ ਕਰੋੜ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ। ਟੈਂਡਰ ਘੋਟਾਲੇ ਦੇ ਵਿੱਚ ਈਡੀ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ। ਮੋਹਾਲੀ, ਖੰਨਾ ਅਤੇ ਲੁਧਿਆਣਾ ਦੇ ਵਿੱਚ ਇਹ ਪ੍ਰਾਪਰਟੀ ਅਟੈਚ ਕੀਤੀ ਗਈ ਹੈ। ਸੋ ਦੱਸਦੇ ਕਿ ਭਾਰਤ ਭੂਸ਼ਣ ਆਸ਼ੂ ਲਗਾਤਾਰ ਖਾਸ ਤੌਰ ਤੇ ਇੱਕ ਵੱਡਾ ਮਸਲਾ ਜਿਸ ਨੂੰ ਲੈ ਕੇ ਘਿਰੇ ਹੋਏ ਨੇ ਔਰ ਹੁਣ ਇਹ ਜਾਂਚ ਈਡੀ ਕਰ ਰਹੀ ਹੈ।
ਘੋਟਾਲਾ ਮਾਮਲੇ ਦੇ ਵਿੱਚ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਜੁੜੇ ਵਿਅਕਤੀਆਂ ਦੀ ਬਾਈ ਪੁਆਇੰਟ ਅਠੱਤਰ ਕਰੋੜ ਰੁਪਏ ਦੀ ਪ੍ਰਾਪਰਟੀ ਅੱਜ ਈਡੀ ਦੇ ਵੱਲੋਂ ਜ਼ਬਤ ਕੀਤੀ ਗਈ ਹੈ ਔਰ ਇਹ ਪ੍ਰੈਸ ਨੋਟ ਦੇ ਜ਼ਰੀਏ ਜਿਹੜੀ ਈਡੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਫੋਟੋਆਂ ਦਾ ਵੀ ਜ਼ਿਕਰ ਕੀਤਾ। ਹਾਲਾਂਕਿ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਘਰ ਦੇ ਬਾਹਰ ਅਸੀਂ ਖੜੇ ਹਾਂ, ਜਿਸ ਦੇ ਨਾਲ ਇਹ ਜੁੜੀ ਹੋਈ ਖਬਰ ਹੈ। ਤਾਂ ਕਿਹਾ ਜਾ ਸਕਦਾ ਕਿ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਜਿਹੜੀਆਂ ਜਾਇਦਾਦਾਂ ਦਾ ਜ਼ਿਕਰ ਕੀਤਾ ਗਿਆ ਔਰ ਇਸ ਦੇ ਵਿੱਚ ਬਾਈ ਪੁਆਇੰਟ ਅਠੱਤਰ ਕਰੋੜ ਰੁਪਏ ਦੀ ਜਿਹੜੀ ਹੈ ਵਿਅਕਤੀਆਂ ਦੀ ਜਿਹੜੀ ਜਾਇਦਾਦ ਹੈ ਉਹ ਕੁਰਕ ਕੀਤੀ ਗਈ ਹੈ। ਔਰ ਇਸ ਦੇ ਨਾਲ ਨਾਲ ਗੱਲ ਕਰੀਏ ਲੁਧਿਆਣਾ, ਮੋਹਾਲੀ, ਖੰਨਾ ਅਤੇ ਪੰਜਾਬ ਦੇ ਹੋਰ ਹਿੱਸਿਆਂ ਵਿੱਚ ਇਹ ਚੱਲ ਅਚਲ ਜਿਹੜੀ ਜਾਇਦਾਦ ਸੀ, ਐਫ ਡੀਆਂ ਦਾ ਜ਼ਿਕਰ ਕੀਤਾ ਗਿਆ, ਸੋਨੇ ਦੇ ਗਹਿਣਿਆਂ ਦਾ ਜ਼ਿਕਰ ਕੀਤਾ ਗਿਆ। ਤਾਂ ਇਹ ਕਿਹਾ ਜਾ ਸਕਦਾ ਕਿ ਇਸ ਮਾਮਲੇ ਦੇ ਵਿੱਚ ਜਿੱਥੇ ਈਡੀ ਨੇ ਕਾਰਵਾਈ ਕੀਤੀ ਹੈ ਤਾਂ ਉੱਥੇ ਹੀ ਬਾਈ ਪੁਆਇੰਟ ਅਠੱਤਰ ਕਰੋੜ ਰੁਪਏ ਦੀ ਜਿਹੜੀ ਆ ਪ੍ਰਾਪਰਟੀ ਆ ਉਹ ਜ਼ਬਤ ਕਰਨ ਦੀ ਗੱਲ ਆ ਰਹੀ ਆ।